bawaseer ਦੀ ਭਿਆਨਕ ਬਿਮਾਰੀ ਆ, ਉਸ ਦਾ ਜਿਹੜਾ ਇਲਾਜ ਹੈ ਸਿਰਫ ਸੌ ਰੁਪਏ ਦੇ ਵਿੱਚ ਹੋ ਸਕਦਾ ਹੈ। ਕਿੰਨੇ ਬੰਦੇ ਤੁਹਾਡੇ ਕੋਲ ਆ ਸਕਦੇ ਆ ਜਾਂਦੇ ਆ ਰੋਜ਼ਾਨਾ, ਕਿੰਨੇ ਬੰਦੇ ਆਉਂਦੇ ਆ?
ਸਾਡੇ ਕੋਲ ਐਵਰੇਜ ਸੱਠ ਦੀ ਹੈ ਜੀ ਮੇਰੇ ਕੋਲ। ਟੋਟਲ ਮੇਰੇ ਕੋਲ ਹੁਣ ਤਾਈਂ ਛੇ ਹਜ਼ਾਰ ਤੋਂ ਉੱਪਰ ਕੜਾ, ਤਰੇਹਠ ਸੌ ਤੋਂ ਉੱਪਰ ਪੈ ਗਿਆ ਜੀ ਕੜਾ। ਚਾਰ ਵਾਰੀ ਆਪਰੇਸ਼ਨ ਹੋਇਆ ਜੀ ਆਹ ਬੰਦੇ ਦਾ। ਅੱਜ ਦਸ ਸਾਲ ਹੋ ਗਏ ਆਪਰੇਸ਼ਨ ਨੂੰ, ਦੋ ਵਾਰ ਆਪਰੇਸ਼ਨ ਹੋਇਆ ਜੀ। ਸੌ ਦਾ ਸੌ ਮਰੀਜ਼ ਠੀਕ ਹੋਊਗਾ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ।
ਵੈ ਜੀ, ਜਿੱਦਾਂ ਕਿ ਆਪਾਂ bawaseer ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਸਮੱਸਿਆ ਹੈਗੀ ਆ, ਤੇ ਤੁਹਾਡੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਵੀ bawaseer ਵਰਗੀ ਬਿਮਾਰੀ ਦਾ ਇਲਾਜ ਜਿਹੜਾ ਸਿਰਫ ਸੌ ਰੁਪਏ ਵਿੱਚ ਹੋ ਜਾਂਦਾ ਬਿਨਾਂ ਕਿਸੇ ਦਵਾਈ ਤੋਂ।
ਹਾਂਜੀ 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 ਇਹ ਜਮਾ ਪੱਕਾ ਇਲਾਜ ਹੈ ਜੀ। ਇਹ ਇਹਦਾ ਪੰਜ ਮੇਰੇ ਕੋਲ ਜਮਾ ਵਰਤਣੇ ਨੇ ਜੀ, ਹੈਂ ਜੀ, ਫਿਰ ਜਮਾ ਪੂਰੇ ਦਾ ਪੂਰਾ ਇਲਾਜ ਹੈ। ਜੇ ਕੋਈ ਇਹ ਚੀਜ਼ ਨੂੰ ਨਾ ਸਮਝੂਗਾ ਨਾ ਜੀ, ਪਰ ਇਹ ਜ਼ਰੂਰੀ ਹੁੰਦਾ ਜੀ ਸਾਰਿਆਂ ਨੂੰ, ਹੈ ਜੀ। ਇਹ ਮੈਂ ਇੱਥੋਂ ਕਹਿ ਕੇ ਤੋਰਦਾ ਹਾਂ, ਮੇਰਾ ਬੋਰਡ ਲਾਇਆ ਹੈ ਜੀ, ਤਹਾਂ ਬੋਰਡ ਹੈ ਉੱਪਰ ਉਹ ਲਾਇਆ, ਲਿਖ ਕੇ ਲਾਇਆ ਹੈ ਵੀ ਚੀਜ਼ਾਂ ਦਾ ਇਹਨਾਂ ਦਾ ਪਰਹੇਜ਼ ਹੈ ਜੀ। ਉਸ ਤੋਂ ਬਾਅਦ ਫਿਰ ਜੇ ਬੰਦਾ ਪੂਰੇ ਪੂਰਨ ਤੌਰ 'ਤੇ ਇਹ ਹੋ ਜਾਂਦਾ ਠੀਕ, ਤਾਂ ਉਦੋਂ ਤੋਂ ਗਊਆਂ ਤੋਂ ਦਾਨ ਵੀ ਕਰਵਾਉਂਦੇ ਅਸੀਂ। ਬਹੁਤ ਵੱਡਾ ਦਾਨ ਹੋਈ ਜਾਂਦਾ ਜੀ, ਮਹਾਰਾਜ ਦੀ ਅਪਾਲ ਕਿਰਪਾ ਹੈ। ਦੇਖੋ ਜੇ ਵੀਹ ਬੰਦਿਆਂ ਦੀ ਐਵਰੇਜ ਹੋ ਗਈ ਜੀ, ਪੰਜ ਕੁਇੰਟਲ ਕਣਕ ਬਣਦੀ ਹੈ ਕਾਕਾ ਜੀ ਇੱਕ ਦਿਨ ਦੀ। ਪੰਜ ਕੁਇੰਟਲ ਕਣਕ ਵੀ ਇੱਕ ਮਹੀਨੇ ਦੀ ਡੇਢ ਸੌ, ਸਾਲ ਦੀ ਅਠਾਰਾਂ ਸੌ ਕੁਇੰਟਲ, ਸਾਲ ਦੀ ਅਠਾਰਾਂ ਸੌ ਕੁਇੰਟਲ ਕਣਕ ਬਣ ਗਈ ਜੀ। ਸੱਠ ਦੀ ਐਵਰੇਜ ਹੈ ਜੀ ਮੇਰੇ ਕੋਲੇ, ਸੱਠ ਦੀ ਐਵਰੇਜ ਅਠਾਰਾਂ ਤੀਹ ਚੁਰੰਜਾ ਸੌ ਕੁਇੰਟਲ। ਆਹ ਮੇਰੀ ਸਾਰੀ ਇੱਕ ਵਿੱਘੇ ਦੀ ਕੋਠੀ ਹੈ, ਸਾਰੀ ਵਿੱਘੇ 'ਚ ਨਹੀਂ ਟਿਕਦਾ ਇੱਕ ਇੱਕ ਇੰਨੀ ਚੁਰੰਜਾ ਸੌ ਕੁਇੰਟਲ ਹੈ ਜੀ, ਇੰਨਾ ਸੌ। ਅਤੇ ਇਸੇ ਤਰ੍ਹਾਂ ਮਾਲਕ ਦੀ ਪੂਰੀ ਅਪਾਲ ਕਿਰਪਾ ਜੀ, ਆਪਾਂ ਇਹ ਸੇਵਾ ਕਰ ਰਹੇ ਹਾਂ ਪਬਲਿਕ ਦੀ। ਬਹੁਤ ਵਧੀਆ, ਡਾਕਟਰਾਂ ਦੇ ਕੋਲੇ ਕੋਈ ਹੱਲ ਨਹੀਂ ਜੀ। ਮੇਰੇ ਕੋਲ ਹਜ਼ਾਰਾਂ ਬੰਦੇ ਆਪਰੇਸ਼ਨ ਵਾਲੇ ਆਏ ਹੋਏ ਆ ਜੀ। ਮੇਰੇ ਕੋਲ ਨੋਟ ਹੈ ਸਾਰਾ, ਪੰਜ ਪੰਜ ਵਾਰੀ ਆਪਰੇਸ਼ਨ, ਚਾਰ ਚਾਰ ਵਾਰੀ ਆਪਰੇਸ਼ਨ ਕਰਵਾਈ ਬੈਠੇ ਆ ਜੀ, ਕੋਈ ਹੱਲ ਨਹੀਂ ਇਹਦੇ 'ਚ ਡਾਕਟਰਾਂ ਕੋਲੇ। ਆਹ ਕੜਾ ਜੀ ਆਪਣੇ ਕੋਲੇ, ਇਹ ਕੜੇ ਨਾਲ ਪੂਰਾ ਹੱਲ ਹੋ ਜਾਂਦਾ। ਇਹਦੇ ਨਾਲ ਇੱਕ ਦਵਾਈ ਜ਼ਰੂਰ ਹੈ ਜੀ, ਇੱਕ ਸਿਰਫ ਸੌ ਰੁਪਏ ਦੀ ਉਹ ਦਵਾਈ ਹੈ, ਉਹ ਦਵਾਈ ਹੈ ਅਤੀ ਵਾਲਾ। ਉਹਨੂੰ ਮੋਬਾਇਲ 'ਤੇ ਵੀ ਕੱਢ ਸਕਦੇ ਹੋ ਤੁਸੀਂ, ਆਪਾਂ ਕੱਢ ਲੈ ਸਕਦੇ ਹਾਂ ਵੀ ਉਹਦਾ ਨਾਂ ਹੈ ਜੀ ਅਤੀ ਵਾਲਾ। ਹਾਂਜੀ, ਉਹ ਇਹ ਬਿਮਾਰੀ ਹੈ ਜਿਹੜੀ ਸਰੀਰਕ ਗਰਮਾਇਸ਼ ਦੀ ਬਿਮਾਰੀ ਹੈ ਜੀ। ਉਹ ਅਤੀ ਵਾਲਾ ਜਿਹੜੀ ਉਹ ਸਰੀਰਕ ਗਰਮਾਇਸ਼ ਨਹੀਂ ਰਹਿਣ ਦਿੰਦੀ। ਉਹ ਤਾਂ ਇਹੋ ਜਿਹੀ ਹੈ ਜੀ, ਨਕਸ਼ੀਰ ਸੁੱਟਦੀ ਹੋਵੇ, ਮੂੰਹ ਪੱਕਦਾ ਹੋਵੇ, ਪਸ਼ੂ ਨੂੰ ਭਾਰ ਦਿਖਾਈ ਦਿੰਦਾ ਹੋਵੇ, ਇੰਨਾ ਨਾ ਭਾਰ ਸਾਰਾ ਬਾਹਰ ਆਉਣ ਵਾਲਾ ਹੋ ਜਾਂਦਾ ਜੀ। ਉਹ ਪਸ਼ੂ ਨੂੰ ਵੀ ਸਰੀਰਕ ਗਰਮਾਇਸ਼ ਹੀ ਹੁੰਦੀ ਹੈ। ਉਹ ਉਹਨੂੰ ਇੱਕ ਸਿਰਫ ਡੂਢ ਬੋਤਲ ਪਿਆਉਣੀ ਹੈ ਵੱਡੀ, ਇਸੇ ਦਵਾਈ ਦੀ ਡੂਢ ਬੋਤਲ ਪਿਆਉਣੀ, ਭਾਰ ਨਹੀਂ ਦਿਖਾਈ ਦੇਊਗਾ ਜੀ ਪਸ਼ੂ ਨੂੰ। ਉਹਨੂੰ ਪਿਆਉਣੀ ਹੈ ਪਹਿਲਾਂ ਚੌਥੇ ਮਹੀਨੇ 'ਚ, ਫਿਰ ਸੱਤਵੇਂ ਮਹੀਨੇ 'ਚ, ਭਾਰ ਨਹੀਂ ਦਿਖਾਈ ਦੇਊਗਾ ਜੀ ਪਸ਼ੂ ਨੂੰ। ਜਮਾਂ ਤਾਂ ਅੱਕ ਕੇ ਅਗਲਾ ਲੱਖ ਰੁਪਏ ਵਾਲੀ ਮੈਂ ਤੀਹ ਹਜ਼ਾਰ ਸਿੱਟ ਦਿੰਦਾ। ਬਿਲਕੁਲ ਇਹੋ ਜਿਹਾ ਕੁਛ ਕਰਨ ਦੀ ਲੋੜ ਨਹੀਂ। ਉਹਨੂੰ ਡੂਢ ਬੋਤਲ ਇੱਕ ਵਾਰੀ ਪਿਆ ਦਿਓ, ਡੂਢ ਬੋਤਲ ਇੱਕ ਵਾਰੀ ਪਿਆ ਦਿਓ, ਪਹਿਲੇ ਚੌਥੇ ਮਹੀਨੇ 'ਚ ਪਿਆ ਦਿਓ, ਫਿਰ ਜਾ ਕੇ ਸੱਤਵੇਂ ਮਹੀਨੇ 'ਚ ਪਿਆ ਦਿਓ, ਬਸ। ਜੀ ਕਾਕਾ ਜੀ ਤਾਂਬੇ ਦਾ ਬਣਿਆ ਹੋਇਆ, ਤਾਂਬੇ ਦਾ ਬਣਿਆ, ਤਾਂਬੇ ਦਾ ਸਰੀਰ ਨੂੰ ਫਾਇਦਾ। ਊਂ ਵੀ ਅੱਗੇ ਪਾਣੀ ਪੀਂਦੇ ਹੁੰਦੇ ਤਾਂਬੇ ਦੇ, ਉਹ ਉਹਦੇ ਕਾਰਨ ਉਹ ਫਾਇਦਾ ਹੀ ਹੈ ਇਹਦਾ, ਤਾਂਬੇ ਦੇ ਕਾਰਨ ਇਹ ਭਲਾ ਹੁੰਦਾ ਜੀ। ਹਾਂਜੀ, ਬਾਕੀ ਮਹਾਰਾਜ ਦੀ ਦੇਣ ਹੈ, ਮਹਾਂਪੁਰਸ਼ਾਂ ਨਾਲ ਮੇਰਾ ਮੇਲ ਹੈ, ਬਹੁਤ ਪਹੁੰਚੇ ਹੋਏ ਸੰਤ ਹੈ, ਉਹਨਾਂ ਨਾਲ ਮੇਲ ਹੈ ਜੀ। ਫੂਲਾ ਸਿੰਘ ਵਾਲੀ ਕੋਕਰੀ ਹੈ ਬਾਬਾ ਜੀ, ਅਤੇ ਉਹ ਇਹੋ ਜਿਹੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੁੰਦਾ ਜੀ, ਹੈ ਜੀ, ਅਤੇ ਉਹਦੇ ਕਾਰਨ ਸਾਰਾ ਬਸ ਇਹ ਭਲਾ ਹੋ ਰਿਹਾ ਜੀ।
ਤੇ ਜੇ ਅਸੀਂ ਗੱਲ ਕਰੀਏ ਹੁਣ ਤੱਕ ਕਿੰਨੇ ਮਰੀਜ਼ ਤੁਹਾਡੇ ਕੋਲ ਠੀਕ ਹੋ ਚੁੱਕੇ ਆ, ਕਿੰਨੇ ਮਰੀਜ਼ ਰੋਜ਼ਾਨਾ ਤੁਹਾਡੇ ਕੋਲ ਆ ਜਾਂਦੇ ਆ?
ਮੇਰੇ ਕੋਲ ਸਰਦਾਰ ਜੀ ਜਮਾ ਟੋਟਲ ਕਾਕਾ ਜੀ ਸਾਰੇ ਮਰੀਜ਼ ਠੀਕ ਹੁੰਦੇ ਆ, ਸੌ ਦਾ ਸੌ ਪਰਸੈਂਟ। ਬੰਦਾ ਉਹੀ ਨਹੀਂ ਠੀਕ ਹੁੰਦਾ ਜਿਹੜਾ ਪਰਹੇਜ਼ ਨਹੀਂ ਰੱਖਦਾ ਸਹੀ ਤੌਰ 'ਤੇ। ਹਾਂਜੀ, ਦੇਖੋ ਕੋਈ ਬੰਦੇ ਨੂੰ ਤੇਜ਼ਾਬ ਬਣਦਾ, ਤੇਜ਼ਾਬ ਬਣਦਾ, ਦਸ ਹਜ਼ਾਰ ਦੀ ਦਵਾਈ ਖਵਾ ਲਓ, ਚਾਰ ਪਕੌੜੇ ਖਵਾ ਲਓ, ਚਾਰ ਪਕੌੜਿਆਂ ਨਾਲ ਦਸ ਹਜ਼ਾਰ ਫੇਲ ਹੈ, ਦਸ ਹਜ਼ਾਰ ਦੀ ਦਵਾਈ ਫੇਲ ਹੈ ਜੀ। ਹਾਂਜੀ, ਇਸੇ ਤਰ੍ਹਾਂ ਇਹ ਚੀਜ਼ ਹੈ ਜੀ। ਜੇ ਹੁਣ ਬੰਦਾ ਕੜਾ ਪਵਾ ਕੇ ਲੈ ਗਿਆ, ਸ਼ਰਾਬ ਨਹੀਂ ਛੱਡਦਾ ਜਾਂ ਤਲੀਆਂ ਚੀਜ਼ਾਂ ਨਹੀਂ ਛੱਡਦਾ, ਉਹ ਨਹੀਂ ਠੀਕ ਹੋਣਾ। ਹਾਂਜੀ, ਉਹ ਜਿੱਥੋਂ ਵੀ ਮਰਜ਼ੀ ਦਵਾਈ ਲਈ ਜਾਵੇ, ਕੜਾ ਕੀ ਜਿੱਥੋਂ ਮਰਜ਼ੀ ਜਿੰਨੀ ਮਰਜ਼ੀ ਦਵਾਈ ਲੈ ਲੇ, ਕੋਈ ਭਲਾ ਨਹੀਂ ਹੋਣਾ ਜੀ ਉਹਦਾ।
ਕੋਈ ਆਪਣੇ ਕੋਲ ਕੋਈ ਔਨ ਕੈਮਰਾ ਕੋਈ ਰਿਕਾਰਡ ਹੈਗਾ, ਆਪਾਂ ਦਿਖਾ ਸਕਦੇ ਹਾਂ ਵੀ ਕਿੰਨੇ ਬੰਦੇ ਤੁਹਾਡੇ ਕੋਲ ਆ ਸਕਦੇ ਆ ਜਾਂਦੇ ਆ ਰੋਜ਼ਾਨਾ, ਕਿੰਨੇ ਬੰਦੇ ਆਉਂਦੇ ਆ?
ਹਾਂ, ਰਿਕਾਰਡ ਹੈਗੇ ਸਾਡੇ ਕੋਲ, ਇਹ ਬੱਚੇ ਕੋਲੇ। ਸਾਡੇ ਕੋਲ ਐਵਰੇਜ ਸੱਠ ਦੀ ਹੈ ਜੀ ਮੇਰੇ ਕੋਲ, ਕਿਤੇ ਵੱਧ ਵੀ ਆ ਜਾਂਦੇ, ਕਿਤੇ ਘੱਟ ਆ ਜਾਂਦੇ। ਹਾਂਜੀ, ਟੋਟਲ ਮੇਰੇ ਕੋਲ ਹੁਣ ਤਾਈਂ ਛੇ ਹਜ਼ਾਰ ਤੋਂ ਉੱਪਰ ਕੜਾ, ਤਰੇਹਠ ਸੌ ਤੋਂ ਉੱਪਰ ਪੈ ਗਿਆ ਜੀ ਕੜਾ। ਆਹ ਦੇਖੋ ਜੀ, ਹੁਣ ਇਹ ਤਰੇਹਠ ਸੌ ਪਚਵੰਜਾ, ਤਰੇਹਠ ਸੌ ਤੋਂ ਸੱਤਰ ਕੜਿਆਂ ਤੋਂ ਉੱਪਰ ਲੰਘ ਗਿਆ ਜੀ, ਤਰੇਹਠ ਸੌ ਸੱਤਰ ਕੜਿਆਂ ਤੋਂ। ਆਹ ਤੁਹਾਨੂੰ ਦੂਜੀ ਕਾਪੀ ਦਿਖਾਉਣਾ, ਸਾਰੀ ਕਾਪੀ ਭਰੀ ਹੋਈ ਹੈ ਜੀ। ਆਹ ਤਾਂ ਨਵੀਂ ਲਾਈ ਹੈ ਜੀ ਕਾਪੀ, ਤੁਹਾਨੂੰ ਦੂਜੀ ਕਾਪੀ ਦਿਖਾਉਣਾ, ਜਮਾਂ ਭਰੀ ਹੋਈ ਹੈ ਪੂਰੀ। ਆਹ ਦੇਖੋ ਜੀ, ਆਹ ਸਾਰੀ ਕਾਪੀ ਭਰੀ ਹੋਈ ਹੈ ਜੀ। ਆਹ ਦੇਖੋ, ਇਹਦੇ ਸਾਰੀ ਕਾਪੀ ਭਰੀ ਹੈ। ਇਹਦੇ ਚਾਰ ਚਾਰ ਪੰਜ ਪੰਜ ਹਜ਼ਾਰ ਆਪਰੇਸ਼ਨ ਵਾਲੇ ਆ, ਤੁਹਾਨੂੰ ਦਿਖਾਉਣਾ ਜੀ। ਆਹ ਦੇਖੋ, ਆਪਰੇ ਆਹ ਆਪਰੇਸ਼ਨ ਵਾਲਿਆਂ ਦਾ ਸਾਰਾ ਮੇਰਾ ਵੇਰਵਾ ਪਾਇਆ ਹੋਇਆ ਜੀ। ਫੋਰਨ ਕੰਟਰੀਆਂ 'ਚ ਦੋ ਦੋ ਸਾਲ ਹੋ ਗਏ ਆਪਰੇਸ਼ਨ ਹੋਏ ਨੂੰ ਜੀ। ਭਗੰਦਰ ਦਾ ਆਪਰੇਸ਼ਨ ਹੋਇਆ ਜੀ। ਹੈਂ ਜੀ, ਆਹ ਦੇਖੋ ਆਪਰੇਸ਼ਨ ਹੋਇਆ ਚਾਰ ਚਾਰ ਸਾਲ ਹੋ ਗਏ ਜੀ। ਆਹ ਦੇਖੋ, ਆਹ ਸਾਰਾ ਆਪਰੇਸ਼ਨ ਆ, ਚਾਰ ਵਾਰੀ ਆਪਰੇਸ਼ਨ ਹੋਇਆ ਜੀ ਆਹ ਬੰਦੇ ਦਾ। ਅੱਜ ਦਸ ਸਾਲ ਹੋ ਗਏ ਆਪਰੇਸ਼ਨ ਨੂੰ, ਦੋ ਵਾਰ ਆਪਰੇਸ਼ਨ ਹੋਇਆ ਜੀ। ਆਹ ਦੋ ਵਾਰੀ ਆਪਰੇਸ਼ਨ ਕਰਵਾਇਆ ਜੀ। ਇਹਦੇ ਤੋਂ ਤੁਹਾਨੂੰ ਅਖੀਰ ਦਾ ਦੇਖੋ ਸਾਰੇ ਕਾਗਜ਼ ਭਰੇ ਹੋਏ ਆ ਜੀ ਆਪਰੇਸ਼ਨ ਵਾਲਿਆਂ ਦੇ। ਦੇਖੋ ਕੋਈ ਐਂ ਤਾਂ ਹੈ ਨਹੀਂ, ਚਾਰ ਸਾਲ ਹੋ ਗਏ। ਸਾਹਨੇ ਦੇ ਸਾਹਨੇ ਵਾਲ ਤੋਂ ਟੀਕੇ ਲਵਾਇਆ ਜੀ, ਧਾਗੇ ਨਾਲ ਕੱਟਿਆ ਜੀ। ਆਹ ਦੇਖੋ ਸਾਰਾ ਕੁਝ ਲਿਖਿਆ ਜੀ। ਆਪਰੇਸ਼ਨ ਹੋਇਆ ਸੱਤ ਸਾਲ ਹੋ ਗਏ ਜੀ। ਇਹ
ਮੰਨ ਲਓ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿੰਨੇ ਵੀ ਲੋਕ ਤੁਹਾਡੇ ਕੋਲੇ ਸਮੱਸਿਆ ਲੈ ਕੇ ਆਉਂਦੇ ਆ, ਪੂਰੇ ਤਰੀਕੇ ਨਾਲ ਠੀਕ ਹੋ ਜਾਂਦੇ ਆ।
ਜਮਾਂ ਪੂਰੇ ਦਾ ਪਰਸੈਂਟ ਠੀਕ ਹੁੰਦਾ ਜੀ, ਸੌ ਦਾ ਸੌ ਮਰੀਜ਼ ਠੀਕ ਹੋਊਗਾ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਪੱਕਾ ਪਰਮਾਤਮਾ ਦੀ ਕਿਰਪਾ, ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ। ਉਹ ਸਭ ਆਪੇ ਕਰੇ ਕਰਾਵੇ ਆਪੇ ਆਪ, ਮਨੁੱਖ ਦੇ ਦੇ ਕੁਛ ਨਹੀਂ ਹੱਥ, ਸਭ ਕੁਝ ਉਹ ਕਰਦਾ, ਆਪ ਕਰਦਾ ਜੀ ਉਹ ਮਾਲਕ ਸੱਚੇ ਪਾਤਸ਼ਾਹ, ਉਹਦੀ ਰਹਿਮਤ ਹੈ ਸਾਰੀ।
ਮਤਲਬ ਕਹਿੰਦੇ ਜਿਵੇਂ ਕਹਿੰਦੇ ਕਿ ਤੁਹਾਡੇ ਜਿਹੜੇ ਕੜੇ ਹੈਗੇ ਆ ਇਹ ਇਹ ਬਾਹਰਲੇ ਮੁਲਕਾਂ 'ਚ ਵੀ ਜਾਂਦੇ ਆ।
ਹਾਂਜੀ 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 ਹਾਂ, ਮਾਲ ਅਸੀਂ ਡੇਲੀ ਬਾਹਰ ਫੋਰਨ ਕੰਟਰੀਆਂ 'ਚ ਕੋਰੀਅਰ ਕਰੀ ਜਾਂਦੇ ਹਾਂ ਜੀ। ਘਰੇ ਬੈਠੇ ਬੱਚਾ ਹੈਗਾ, ਸਾਡਾ ਰਿਸ਼ਤੇਦਾਰੀ ਹੈ, ਮੇਰੇ ਸਾਲੇ ਦਾ ਬੇਟਾ, ਡੇਲੀ ਅਸੀਂ ਕੋਰੀਅਰ ਕਰਕੇ ਇੱਥੇ ਕੋਰੀਅਰ ਤਿਆਰ ਕਰਕੇ ਜਮ੍ਹਾਂ ਕਰਾਇਆ ਉਹਨੇ ਉੱਥੇ ਰਾਮਪੁਰਾ ਸ਼ਹਿਰ 'ਚ। ਹਾਂਜੀ, ਡੇਲੀ ਜਾਈ ਜਾਂਦੇ ਜੀ ਕੜੇ।
ਤੇ ਵੈਸੇ ਜੀ, ਜੇ ਤੁਹਾਡੇ ਕੋਲੇ ਕਿਸੇ ਨੇ ਸਮੱਸਿਆ ਲੈ ਕੇ ਆਉਣਾ ਹੋਵੇ, ਕਿਸੇ ਨੂੰ ਸਮੱਸਿਆ ਹੋਵੇ, ਤਾਂ ਤੁਹਾਡਾ ਪਤਾ ਟਿਕਾਣਾ ਕੀ ਆ?
ਹਾਂਜੀ ਹਾਂਜੀ, ਸਾਡਾ ਪਤਾ ਹੈ ਜੀ ਰਾਮਪੁਰਾ ਫੂਲ ਹੈ ਜੀ, ਬਠਿੰਡਾ ਡਿਸਟ੍ਰਿਕਟ ਜ਼ਿਲ੍ਹੇ 'ਚ ਰਾਮਪੁਰਾ ਫੂਲ ਹੈ, ਉੱਥੋਂ ਦਸ ਕਿਲੋਮੀਟਰ ਹੈ। ਸੰਗਰੂਰ ਵਾਲੀ ਸਾਈਡ ਤੋਂ ਜੀ ਤਪਾ ਆਉਂਦਾ ਜੀ, ਆਹ ਤਪਾ ਛੇ ਕਿਲੋਮੀਟਰ 'ਤੇ ਹੈ ਜੀ। ਬਸ ਇਹ ਸਾਡਾ ਹੱਲ ਹੈ। ਜਿਹੜੀ ਮੇਨ ਸੜਕ ਹੈ ਸੰਗਰੂਰ ਬਠਿੰਡੇ ਵਾਲੀ ਜੀ, ਇਹਦੇ ਤੋਂ ਸਾਈਡ 'ਤੇ ਤਿੰਨ ਕਿਲੋਮੀਟਰ ਹੈ, ਜੇਠੂਕੇ ਪਿੰਡ ਆਉਂਦਾ ਜੀ। ਜੇਠੂਕੇ ਤੋਂ ਬਸ ਜੇਠੂਕੇ ਵਾਲੇ ਪਿੰਡ ਦੇ ਸਾਈਡ ਤੋਂ ਬਸ ਤਿੰਨ ਕਿਲੋਮੀਟਰ ਹੈ ਜੀ ਪਿੰਡ।
ਸੋ ਅ, ਵੈਦ ਜੀ ਮੇਰੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਬਵਾਸੀਰ ਦੀ ਭਿਆਨਕ ਬਿਮਾਰੀ ਹੈ, ਉਸ ਦਾ ਜਿਹੜਾ ਇਲਾਜ ਹੈ ਸਿਰਫ ਸੌ ਰੁਪਏ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਇੱਕ ਕੜਾ ਪਾਉਂਦੇ ਨੇ, ਤਾਂਬੇ ਦਾ ਕੜਾ ਕੜਾ ਪਾਉਂਦੇ ਨੇ, ਉਸ ਤੋਂ ਬਾਅਦ ਸੌ ਰੁਪਏ ਦੀ ਦਵਾਈ ਦਿੰਦੇ ਨੇ ਤੇ ਬਵਾਸੀਰ ਵਰਗੀ ਭਿਆਨਕ ਬਿਮਾਰੀ ਵੀ ਜਿਹੜੀ ਸਿਰਫ ਸੌ ਰੁਪਏ ਦੇ ਵਿੱਚ ਠੀਕ ਹੋ ਜਾਂਦੀ ਹੈ।
ਕੜੇ ਦੇ ਨਾਲ ਨਾਲ ਆਪਾਂ ਇੱਕ ਹੋਰ ਵੀ ਨਾਲ ਦੀ ਨਾਲ ਮੈਂ ਭਲਾ ਕਰਦਾ ਹੁੰਦਾ ਜੀ, ਭਲੇ ਵਾਸਤੇ ਦੱਸਦਾ ਹੁੰਦਾ ਦਵਾਈ। ਜਿਵੇਂ ਆਮ ਸਰੀਰਕ ਤੌਰ 'ਤੇ ਦਰਦ ਹੁੰਦੇ ਆ ਜੀ, ਕਿਸੇ ਦੇ ਗੋ ਗੋਡਿਆਂ 'ਚ ਦਰਦ ਹੈ, ਮੋਢਿਆਂ 'ਚ ਦਰਦ ਹੈ, ਜਾਂ ਗਠੀਏ ਵ- ਵ- ਵਰਗੀ ਬਮ- ਨਾਮੁਰਾਦ ਬਿਮਾਰੀ ਵਾਸਤੇ ਇੱਕ ਤੇਲ ਤਿਆਰ ਕਰਵਾਇਆ ਜਾਂਦਾ ਜੀ। ਅਗਲੇ ਨੂੰ ਦੱਸ ਕੇ ਦੱਸ ਦਿੰਦੇ ਆ ਉਹ ਤੇਲ ਬਾਰੇ, ਅਗਲਾ ਆਪਦੇ ਘਰੇ ਬੈਠ ਕੇ ਉਹ ਤੇਲ ਤਿਆਰ ਕਰ ਸਕਦਾ ਜੀ ਅਤੇ ਤੰਦਰੁਸਤ ਹੋ ਸਕਦਾ ਬੰਦਾ। ਉਹ ਕੀ ਆ ਜੀ, ਇੱਕ ਗੋਲ ਬਤਾਊਂ ਲੈ ਲੈਣਾ, ਗੋਲ ਬਤਾਊਂ ਲੈ ਕੇ ਉਹਦੇ ਵਿੱਚ ਛੇਕ ਕਰਨੇ ਆ ਜੀ, ਐਂ ਡੂੰਘੇ ਟੱਕ ਮਾਰ ਦੇਣੇ ਆ ਛੇਕ ਤੱਕਲੇ ਨਾਲ ਜਾਂ ਸੂਏ ਨਾਲ। ਉਹਦੇ ਵਿੱਚ ਜਿਹੜਾ ਲੌਂਗ ਹੈ ਫੁੱਲ ਵਾਲਾ ਪਾਸਾ, ਲੌਂਗ ਦਾ ਫੁੱਲ ਵਾਲਾ ਪਾਸਾ ਉਹਦੇ ਅੰਦਰ ਜਾਣਾ ਚਾਹੀਦਾ ਬਤਾਊਂ ਦੇ ਅੰਦਰ ਵਗ ਗਿਆ ਜੀ। ਉਸ ਤੋਂ ਬਾਅਦ ਕੀ ਕਰਨਾ, ਉਹਨੂੰ ਇੱਕ ਕਿੱਲੋ ਸਰ੍ਹੋਂ ਦਾ ਤੇਲ ਪਾ ਕੇ ਵਧੀਆ ਕੋਹਲੂ ਤੋਂ ਲੈ ਕੇ ਵਧੀਆ ਸਾਫ ਸੁਥਰਾ ਤੇਲ ਲੈ ਕੇ ਉਹਨੂੰ ਅੱਗ 'ਤੇ ਧਰ ਦੇਣਾ ਜੀ, ਇਸ 'ਤੇ ਹਾਂ ਗੈਸ 'ਤੇ ਗੈਸ 'ਤੇ ਉਹਨੂੰ ਧਰੋ। ਪਿੱਤਲ ਦੇ ਭਾਂਡੇ 'ਚ ਪਾਉਣਾ ਜੀ, ਜਿਹੜਾ ਤੇਲ ਪਾਉਣਾ ਪਿੱਤਲ ਦੇ ਭਾਂਡੇ 'ਚ ਪਾਉਣਾ। ਪਿੱਤਲ ਦੇ ਭਾਂਡੇ 'ਚ ਪਾ ਕੇ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ ਤੇਲ, ਉਸ ਤੋਂ ਬਾਅਦ ਇਹਨੂੰ ਬਤਾਊਂ ਵਿੱਚ ਛੱਡ ਦੇਣਾ ਸ- ਸਮੇਤ ਲੌਂਗ ਲੱਗੇ ਲਗਾਏ ਛੱਡਤਾ ਜੀ ਵਿੱਚ। ਉਹਨੂੰ ਉੱਪਰੋਂ ਜਮਾਂ ਠੋਸ ਬੰਦ ਕਰ ਦਿਓ ਜੀ, ਵੀਹ ਮਿੰਟ ਚੱਲੀ ਜਾਣ ਦਿਓ। ਵੀਹ ਮਿੰਟ ਚੱਲਣ ਤੋਂ ਬਾਅਦ ਉਹਨੂੰ ਲਾਹ ਕੇ ਰੱਖ ਦਿਓ। ਓਨਾ ਚਿਰ ਨਹੀਂ ਖੋਲ੍ਹਣਾ ਜਿੰਨਾ ਚਿਰ ਉਹ ਤੇਲ ਉੱ- ਉੱਪਰੋਂ ਜਮਾਂ ਠੋਸ ਬੰਦ ਰੱਖਣਾ, ਓਨਾ ਚਿਰ ਨਹੀਂ ਖੋਲ੍ਹਣਾ ਜਿੰਨਾ ਚਿਰ ਉਹ ਆਪਦੇ ਆਪ ਠੰਡਾ ਨਹੀਂ ਹੋ ਜਾਂਦਾ, ਉਹਦੀ ਭਾਫ ਨਹੀਂ ਨਿਕਲਣੀ ਚਾਹੀਦੀ ਕੋਈ ਹੈ ਜੀ। ਉਸ ਤੋਂ ਬਾਅਦ ਉਹਨੂੰ ਕੀ ਕਰਨਾ, ਪੁਣ ਕੇ ਸੁਬਾਹ ਪੁਣ ਲਓ ਠੰਡੇ ਹੋਏ ਨੂੰ, ਪੁਣ ਕੇ ਨਾ ਜੀ ਉਹਨੂੰ ਬਸ ਕੱਚ ਦੇ ਭਾਂਡੇ 'ਚ ਪਾ ਕੇ ਰੱਖਣਾ ਹੈ ਭਾਈ ਸਾਹਿਬ। ਕੱਚ ਦੇ ਭਾਂਡੇ 'ਚ ਪਾਇਆ ਹੋਇਆ ਤੇਲ ਉਹਨੂੰ ਹੌਲੀ ਹੌਲੀ ਕੰਚ ਦੇ ਭਾਂਡੇ 'ਚ ਪਾ ਕੇ ਰੱਖਣਾ, ਵੀਹ ਸਾਲ ਖਰਾਬ ਨਹੀਂ ਹੁੰਦਾ ਜੀ ਤੇਲ, ਜਿੰਨਾ ਚਿਰ ਮਰਜ਼ੀ ਪਿਆ ਰਹੇ। ਜਿੱਥੇ ਵੀ ਕਿਤੇ ਕੋਈ ਦਰਦ ਹੈ, ਚਾਹੇ ਗਠੀਏ ਗਠੀਆ ਵਗੈਰਾ ਹੋਵੇ ਜੀ, ਗਠੀਏ ਨੂੰ ਵੀ ਐਂ ਖੋਲ੍ਹ ਦਿੰਦਾ ਜੀ। ਕਈਆਂ ਦੇ ਹੱਥ ਹੁੰਦੇ ਆ, ਕਈਆਂ ਦੇ ਗਿੱਟੇ ਗੋਡਿਆਂ 'ਤੇ ਸੋਜ ਆਈ ਪਈ ਹੁੰਦੀ ਹੈ, ਉਹਨਾਂ ਵਾਸਤੇ ਬਹੁਤ ਫਾਇਦਾ। ਜਿਵੇਂ ਯੂਰੀਆ ਬਣ ਗਿਆ, ਗੰਢਾਂ ਬਣੀਆਂ ਜੀ, ਨਾੜਾਂ 'ਚ ਗੰਢਾਂ ਬਣ ਗਈਆਂ ਅਤੇ ਦਰਦ ਹੋਣ ਲੱਗ ਜਾਂਦਾ, ਉਹਦੇ ਵਾਸਤੇ ਵੀ ਪੂਰਾ ਵਧੀਆ ਹੈ। ਇਹ ਤੇਲ ਮਾਲਿਸ਼ ਕਰਨੀ ਹੈ ਜੀ, ਤੇਲ ਦੀ ਬੈਠ ਕੇ ਮਾਲਿਸ਼ ਕਰੋ ਹੌਲੀ ਹੌਲੀ ਹੌਲੀ, ਪਰ ਪੱਖੇ ਤੋਂ ਦੂਰ ਰਹਿ ਕੇ ਕਰਨੀ ਹੈ। ਕੁਦਰਤ ਦਾ ਸਿਸਟਮ ਹੈ ਇੱਕ, ਜਦੋਂ ਆਪਾਂ ਹਰਕਤ ਕਰਨ ਲੱਗੇ, ਤੇਲ ਮਲਣ ਲੱਗੇ, ਇਹਦੇ ਸਾਰੇ ਸਰੀਰ ਦੇ ਰੋਮ ਖੁੱਲ੍ਹ ਜਾਣਗੇ ਜੀ, ਰੋਮ ਖੁੱਲ੍ਹ ਜਾਣਗੇ। ਜੇ ਪੱਖੇ ਥੱਲੇ ਬੈਠ ਕੇ ਕਰਾਂਗੇ ਤਾਂ ਉਹ ਹਵਾ ਵੱਜ ਜੂ ਜੀ ਖੁੱਲ੍ਹੇ ਹੋਏ ਰੋਮਾਂ 'ਚ। ਅੱਧੇ ਘੰਟੇ ਬਾਅਦ ਅੱਧੇ ਘੰਟੇ ਬਾਅਦ ਤੁਸੀਂ ਪੱਖੇ ਥੱਲੇ ਬਹਿ ਸਕਦੇ ਹੋ, ਕੋਈ ਗੱਲ ਨਹੀਂ ਜੀ। ਨੰਬਰ ਦੋ ਇਹ ਭਲਾ। ਨੰਬਰ ਦੋ, ਇੱਕ ਮੈਂ ਸ਼ੂਗਰ ਵਾਸਤੇ ਵੀ ਦੱਸਦਾ ਹੁੰਦਾ ਜੀ ਮੈਂ। ਹਾਂਜੀ, ਇੱਕ ਨਾ ਮੈਂ ਸ਼ੂਗਰ ਵਾਸਤੇ ਵੀ ਨੁਕਤਾ ਦੱਸਣ ਲੱਗਿਆ ਜੀ। ਆਪ ਦੇ ਤੁਸੀਂ ਆਪ ਆਪਦੇ ਘਰੇ ਬਹਿ ਕੇ ਆਪ ਹੀ ਇਲਾਜ ਕਰ ਸਕਦੇ ਹੋ ਸ਼ੂਗਰ ਦੀ ਬਿਮਾਰੀ ਦਾ। ਇਹ ਪੈਂਕਰੀਆਂ 'ਚ ਨੁਕਸ ਹੁੰਦਾ ਜੀ। ਪੈਂਕਰੀਆਂ ਆਪਣੇ ਕੰਮ ਛੱਡ ਜਾਂਦੀਆਂ, ਜਾਂ ਸ਼ੂਗਰ ਵਧਾ ਦਿੰਦੀਆਂ ਜਾਂ ਘਟਾ ਦਿੰਦੀਆਂ। ਕਈਆਂ ਦੇ ਤਾਂ ਵਿਚਾਰਿਆਂ ਦੀ ਡੈਥ ਵੀ ਹੋ ਜਾਂਦੀ ਜੀ, ਸ਼ੂਗਰ ਜ਼ਿਆਦਾ ਘੱਟ ਜਾਂਦਾ। ਇਹਦੇ ਬਚਾਅ ਵਾਸਤੇ ਪੂਰਾ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਮੁਤਾਬਕ ਤੁਹਾਨੂੰ ਦੱਸ ਰਿਹਾ, ਤੁਸੀਂ ਘਰੇ ਬੈਠੇ ਫਾਇਦਾ ਕਰ ਲਓਗੇ। ਆਪਾਂ ਕੀ ਕਰਨਾ ਜੀ, ਕਾਂਸੀ ਦੀ ਥਾਲੀ ਲੈ ਲੈਣੀ ਹੈ, ਕੈਨ ਦੀ ਥਾਲੀ ਵੀ ਕਹਿੰਦੇ ਆ, ਕਾਂਸੀ ਦੀ ਥਾਲੀ। ਉਹ ਥਾਲੀ ਲੈ ਲੈਣੀ ਹੈ। ਜਿਹੜਾ ਪਲੇਨ ਪਾਸਾ ਧਰਤੀ 'ਤੇ ਲੱਗਿਆ ਹੁੰਦਾ, ਉਹ ਪਾਸਾ ਨਾ ਜੀ ਪਿਛਲੇ ਪਾਸੇ ਢੂਹੀ ਤੋਂ ਕੱਪੜਾ ਚੁਕਾ ਕੇ ਉਹਦੇ 'ਤੇ ਲਾ ਲੈਣਾ ਜੀ। ਇੱਥੇ ਪਲੇਨ ਪਾਸਾ ਲਾਉਣਾ ਜੀ ਉਹਦਾ, ਉੱਪਰੋਂ ਕੱਪੜੇ ਨਾਲ ਬੰਨ੍ਹ ਲਓ ਉਹਨੂੰ ਐ ਚੌੜੇ ਤਰ੍ਹਾਂ ਵੀ ਹਿੱਲੇ ਨਾ ਉਹ, ਕਾਂਸੀ ਲੱਗੀ ਰਹੇ। ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਕਰਾਈ ਚੱਲੋ, ਅੱਧਾ ਘੰਟਾ ਸ਼ਾਮ ਨੂੰ ਜੀ, ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ। ਉਹ ਪੈਂਕਰੀਆਂ ਠੀਕ ਕਰ ਦੂ ਜੀ ਅੰਦਰੋਂ। ਪੈਂਕਰੀਆਂ ਠੀਕ ਹੋਣ ਨਾਲ ਬਸ ਸ਼ੂਗਰ ਦਾ ਰੋਗ ਦੂਰ ਹੋ ਜਾਂਦਾ ਜੀ। ਜਿਵੇਂ ਨੋਰਮਲ ਵੀਹ ਪੱਚੀ ਦਿਨ ਲਾਉਣ ਨਾਲ ਨੋਰਮਲ ਰਹਿਣ ਲੱਗ ਜੂ ਜੀ। ਜਿਵੇਂ ਇੱਕ ਸੌ ਵੀਹ ਹੁੰਦੀ ਹੈ, ਇੱਕ ਸੌ ਵੀਹ ਨੋਰਮਲ ਰਹਿਣ ਲੱਗ ਜੂ ਜੀ। ਜਿਹਦੇ ਜ਼ਿਆਦਾ ਹੈ ਉਹ ਥੋੜ੍ਹਾ ਜਿਹਾ ਹੋਰ ਸਮਾਂ ਲਾ ਲਓ। ਇੱਕ ਮੈਂ ਹੋਰ ਨੁਕਤਾ ਦੱਸਣ ਲੱਗਿਆ, ਆਪਣੇ ਆਮ ਹੀ ਘਰਾਂ 'ਚ ਗੇਂਦੇ ਦਾ ਫੁੱਲ ਲੱਗਿਆ ਹੁੰਦਾ। ਗੇਂਦੇ ਦੇ ਫੁੱਲ ਨੂੰ ਆਪਾਂ ਸਮਝਦੇ ਕੁਛ ਨਹੀਂ। ਜਿਵੇਂ ਕਿਸੇ ਪਹਿਲਾਂ ਅੱਤੀ ਵਾਲਾ ਦਾ ਵੀ ਕਿਸੇ ਨੂੰ ਪਤਾ ਨਹੀਂ ਸੀ, ਉਹ ਵੀ ਪਰਮਾਤਮਾ ਦੀ ਅਪਾਰ ਕਿਰਪਾ ਨਾਲ ਆਪਾਂ ਸਾਰਾ ਉਹਦਾ ਪਾਤਾ। ਆਪਾਂ ਕੋਈ ਨਹੀਂ ਵੈਦ ਕੋਈ ਨੁਕਤਾ ਨਹੀਂ ਦੱਸਦਾ ਹੁੰਦਾ, ਆਪਾਂ ਕੋਈ ਨਹੀਂ, ਆਪਾਂ ਸਾਰੇ ਵੰਡਤਾ ਇਹ ਭਾਈ ਵੀ ਭਲਾ ਹੋਵੇ ਕਿਸੇ ਦਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਸੇ ਤਰ੍ਹਾਂ ਇੱਕ ਫੁੱਲ ਦਾ ਜੀ, ਗੇਂਦੇ ਦਾ ਫੁੱਲ ਆ ਜਿਹੜਾ, ਉਹ ਬੱਚੇ ਦੀ ਟਾਟ ਵਾਸਤੇ ਬਹੁਤ ਜ਼ਿਆਦਾ ਵਧੀਆ। ਦਰਦ ਹੁੰਦੇ ਸਿਆਣੇ ਬੰਦੇ ਦੇ ਟਾਟ ਪੈਂਦੀ ਹੋਵੇ, ਬੱਚੇ ਦੇ ਟਾਟ ਪੈਂਦੀ ਹੋਵੇ, ਉਹਦਾ ਕੀ ਕਰਨਾ ਜੀ, ਗੇਂਦੇ ਦੇ ਫੁੱਲ ਦੀਆਂ ਕਲੀਆਂ ਕੱਢ ਦੇਣੀਆਂ। ਗੇਂਦੇ ਦਾ ਫੁੱਲ ਜਿਹੜੀਆਂ ਪਹਿਲਾਂ ਕੱਲੀ ਕੱਲੀ ਕਲੀ ਹੁੰਦੀ ਹੈ, ਕਲੀ ਕਲੀ ਨਾਲ ਫੁੱਲ ਬਣਿਆ ਹੁੰਦਾ ਉਹ, ਉਹ ਕਲੀਆਂ ਕੱਢ ਦੇਣੀਆਂ, ਵਿੱਚ ਡੋਡੀ ਰਹਿ ਗਈ ਹਰੇ ਰੰਗ ਦੀ। ਹਰੇ ਰੰਗ ਦੀ ਡੋਡੀ ਜਿਹੜੀ ਆ ਰਹੀ, ਉਹਨੂੰ ਨਿਚੋੜ ਕੇ ਉਹਦੇ ਕੰਨ 'ਚ ਬੱਚੇ ਦੇ ਪਾਣੀ ਬੂੰਦਾਂ ਪਾ ਦੇਣੀਆਂ ਜੀ। ਉਹਦੀਆਂ ਨਿਚੋੜੀਆਂ ਹੋਈਆਂ ਬੂੰਦਾਂ ਚਾਰ ਪੰਜ ਬੂੰਦਾਂ ਪਾ ਲਓ, ਬਸ ਇੱਕ ਫੂਕ ਮਾਰਨ ਵਾਲਾ ਕੰਮ ਆ ਜੀ, ਇੰਨਾ ਜਲਦੀ ਆਰਾਮ ਕਰ ਦੂਗਾ ਜੀ ਉਹ ਉਹਦਾ ਪਾਣੀ।
ਇਹ ਜੀ ਜਿਹੜਾ ਤਾਂਬੇ ਦਾ ਕੜਾ ਤੁਸੀਂ ਤਿਆਰ ਕਰਦੇ ਹੋ, ਇਹ ਕੰਮ ਕਿਵੇਂ ਕਰਦਾ ਸਰੀਰ ਦੇ ਉੱਪਰ?
ਹਾਂਜੀ ਹਾਂਜੀ। ਇਹ ਸਰੀਰ 'ਤੇ ਕੰਮ ਕਰਦਾ ਜੀ। ਇਹ ਦੇਖੋ, ਇਹ ਸਰੀਰ ਦੇ ਨਾਲ ਰਗੜਾਈ ਰਗੜਾਈ ਹੈ ਨਾ ਜੀ, ਸਰੀਰ ਦੀ ਰਗੜਾਈ ਦੇ ਨਾਲ ਕੰਮ ਕਰਦਾ ਇਹ ਹੈ ਜੀ। ਬਾਕੀ ਜਿਹੜੀ ਮਹਾਂਪੁਰਸ਼ਾਂ ਦੀ ਕਿਰਪਾ ਨਾ ਜੀ, ਅਸ਼ੀਰਵਾਦ ਵੱਡੀ ਚੀਜ਼ ਹੈ ਹੈ ਜੀ। ਪਰਮਾਤਮਾ ਦੇ ਤੌਰ 'ਤੇ ਇਹ ਆਪਾਂ ਮੰਨ ਕੇ ਚੱਲੀਏ ਵੀ ਇੱਕ ਵਰ ਵਾਲਾ ਕੰਮ ਹੈ ਜੀ, ਹੈਂ। ਵਰ ਦੇ ਤੌਰ 'ਤੇ ਇਹ ਭਲਾ ਕਰਦਾ ਜੀ ਅਸਲ ਤਾਂ, ਹੈਂ ਜੀ। ਜਿਵੇਂ ਕਿਸੇ ਵੀ ਜੋ ਨਾਨਕ ਦਾਸ ਮੁਖ ਤੇ ਜੋ ਬੋਲਾਈ ਹਾਂ ਉਹ ਸੱਚ ਹੋਵੇ, ਉਹ ਜਿਹੜਾ ਕਿਸੇ ਮਹਾਂਪੁਰਸ਼ਾਂ ਨੇ ਬਚਨ ਕਰਤਾ, ਬਸ ਉਹ ਸਾਰਾ ਸੱਚ ਹੀ ਹੈ ਜੀ। ਉਹਦਾ ਭਲਾ ਹੀ ਭਲਾ ਹੋਣਾ ਜੀ। ਹਾਂਜੀ,
ਕਿੰਨੇ ਤੁਹਾਡੇ ਕੋਲ ਲੋਕ ਹੁਣ ਤੱਕ, ਕਿੰਨੇ ਲੋਕ ਤੁਹਾਡੇ ਕੋਲ ਠੀਕ ਹੋ ਚੁੱਕੇ ਆ?
ਮੇਰੇ ਕੋਲ ਜੀ ਤਰੇਹਠ ਸੌ ਸੱਤਰ ਦੇ ਨੇੜੇ ਗੇੜ ਆ ਗਏ ਜੀ ਹੁਣ, ਤਰੇਹਠ ਸੌ ਸੱਤਰ। ਹਜੇ ਮੈਂ ਦੋ ਹਜ਼ਾਰ ਲਿਖਿਆ ਨਹੀਂ ਸੀ ਪਹਿਲਾਂ। ਹਾਂਜੀ, ਉਹ ਦੋ ਹਜ਼ਾਰ ਪਹਿਲਾਂ ਲਿਖਣ ਨਹੀਂ ਸੀ ਲੱਗਿਆ। ਹੁਣ ਮੈਂ ਏ ਟੂ ਜ਼ੈਡ ਤੇ ਸਾਰਾ ਕੁਝ ਲਿਖਦਾ, ਦ- ਜਲਣ ਹੈ, ਦਰਦ ਹੈ। ਐਂ ਵੀ ਦੱਸਦਾ ਵੀ bawaseer ਹੈ ਕੈ ਪ੍ਰਕਾਰ ਦੀ। bawaseer ਚਾਰ ਪ੍ਰਕਾਰ ਦੀ ਹੈ ਜੀ। ਨੰਬਰ ਇੱਕ, ਜਿੱਥੇ ਟੋਇਲਟ ਆ ਕੇ ਨਿਕਲਦੀ ਹੈ, ਲੈਟਰਿੰਗ ਆ ਕੇ ਨਿਕਲਦੀ ਹੈ, ਉੱਥੇ ਬਰੀਕ ਬਰੀਕ ਵਿਆਈਆਂ ਹੋ ਜਾਂਦੀਆਂ ਜੀ। ਉਹ ਵਿਆਈਆਂ ਹੁੰਦੀਆਂ ਜਿਹੜੀਆਂ, ਉਹ ਜਲਣ ਹੋਣ ਲੱਗ ਜਾਂਦੀਆਂ ਜਦੋਂ ਲੈਟਰਿੰਗ ਨਿਕਲ ਗਈ, ਕ੍ਰਾਸ ਕਰ ਗਈ। ਜਲਣ ਕਹਿ ਲਓ ਚਾਹੇ ਦਰਦ ਕਹਿ ਲਓ, ਇੱਕੋ ਹੀ ਗੱਲ ਹੈ ਜੀ, ਉਹ ਹੋਣ ਲੱਗ ਜਾਂਦੀਆਂ। ਨੰਬਰ ਦੋ, ਉਦੋਂ ਥੋੜ੍ਹਾ ਜਿਹਾ ਅੰਦਰ ਜੇ ਵਿਆਈ ਹੈ ਤਾਂ ਬਲੱਡ ਆਊਗਾ ਜੀ। ਉੱਥੇ ਹੀ ਜੇ ਕਿਤੇ ਮੌਕਾ ਹੈ ਤਾਂ ਉਹਦੇ ਤੋਂ ਸੜਿਆ ਪਾਣੀ ਆਊਗਾ ਜੀ। ਮੌਕੇ 'ਚ ਕਦੇ ਵਾਸਤੇ ਉਹ ਨਹੀਂ ਹੁੰਦਾ ਜੀ ਵੀ ਖੂਨ ਹੋਵੇ। ਨੰਬਰ ਚਾਰ, ਜਿਹੜੀ ਭਗੰਦਰ ਹੈ ਜੀ, ਉਹ ਘੱਟੋ ਘੱਟ ਛੇ ਸੱਤ ਉਂਗਲਾਂ ਅੰਦਰ ਹੈ ਜੀ। ਉੱਥੇ ਜੇ ਕਿਤੇ ਵਿਆਹੀ ਹੈ, ਉਹ ਡੇਲੀ ਖੂਨ ਨਾਲ ਲੈਟਰਨ ਲੈਟਰਿੰਗ ਲਿਬੜਦੀ ਤੁਰੀ ਆਊ ਜੀ ਡੇਲੀ, ਕਿਉਂ ਅੰਦਰ ਹੈ ਪਾਈਪਲਾਈਨ ਦੇ, ਉਹੀ ਪਾਈਪਲਾਈਨ ਜਿਹਦੇ ਵਿੱਚ ਲੈਟਰਿੰਗ ਆ ਰਹੀ ਹੈ ਉਹਦੇ ਅੰਦਰ ਹੈ। ਉੱਥੇ ਜੇ ਮੌਕਾ ਹੈ ਤਾਂ ਅ, ਮੌਕਾ ਜੇ ਅੱਜ ਫਿਸ ਗਿਆ ਤਾਂ ਦਸ ਦਿਨਾਂ ਬਾਅਦ ਭਰੂ, ਫੇਰ ਉਹ ਸੜਿਆ ਜਿਹਾ ਪਾਣੀ ਆਊਗਾ ਜੀ। ਆਏਂ ਆ ਉਹ।